ਇਹ ਪਾਣੀ।
ਤੇ ਖਬਰ ਟੀਵੀ ਤੇ ਜਾਣੀ।
ਸ੍ਰੀ ਧਿਆਈਏ ਜਿੱਥਿਆ ਜਾਪ ਦੁਖ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਚਾਹੇ ਸਭ ਹਮਾਰ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ। ਸ਼ਹੀਦੋ ਮੁਰੀਦੋ ਨਾਵਿਓ ਨਿਰਮਾਣੋ ਜਪਿਓ ਤਪਿਓ ਸਿੱਧੋ ਮੁਨੀਸ਼ਰੋ, ਯਾਰ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਮ ਦਾਨ ਇਸ਼ਨਾਨ ਗਊ ਗਰੀਬ ਤੇ ਮਿਹਰ ਭਰਿਆ ਹੱਥ ਰੱਖ। ਜਿਹੜੀ ਭਾਵਨਾ ਨਾਲ ਪ੍ਰਸ਼ਾਦ ਆਇਆ ਉਸ ਭਾਵਨਾ ਦਾ ਭੋਗ ਲੱਗੇ, ਸੀਤਲ ਪ੍ਰਸ਼ਾਦ ਨਾਮ ਦਾ ਵਰਤਿਆ ਜਾਏ। ਜੋ ਜੋ ਸਿੱਖ ਛਕੇ ਤੇ ਆਈ ਨਾਮ ਜਪੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ Sarbat ਵਾਹਿਗੁਰੂ ਜੀ ਵਾਹਿਗੁਰੂ।
ਜੋ ਜੈਕਾਰਾ ਬੁਲਾਵੇ ਮਹਾਂਪੁਰਸ਼ਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਲੈ ਬਈ ਆਪੀਆਂ ਨੂੰ ਤੇਰੀ ਜੜ ਲੱਗੀ ਆ।
ਹਾਂਜੀ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦਵਿੰਦਰ ਕੌਰ।
ਕਿਹੜਾ ਨਗਰ ਹੈ?
ਚੋਹਲਾ ਸਾਹਿਬ।
ਅਤੇ ਸੁਖਮਨੀ ਸਾਹਿਬ ਦੇ ਭੋਗ ਪਾਇਆ, ਲੰਗਰ ਲਾਏ ਗਏ ਆ।
ਹਾਂਜੀ, ਹਰ ਸਾਲ ਹੀ ਇਹ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਅਸੀਂ ਮਹਾਂਪੁਰਖ ਬਾਬੇ ਕਰਤਾਰ ਸਿੰਘ ਦੀ ਮਨਾਉਂਦੇ ਹਾਂ ਤੇ ਹਰ ਸਾਲ ਲੰਗਰ ਲਾਇਆ ਜਾਂਦਾ।
ਹਰ ਸਾਲ ਲੰਗਰ ਲਾਏ ਜਾਂਦੇ ਆ?
ਨਾਮਧਾਰੀ ਸੰਤ ਜਿਹੜੇ ਆ, ਮਤਲਬ ਅਸੀਂ ਅੰਮ੍ਰਿਤਧਾਰੀ ਆ ਸੰਤ ਉਸ ਤਰ੍ਹਾਂ ਤੇ ਪਹਿ- ਪਹਿਲਾਂ ਨਾਮਧਾਰੀ ਸਨ ਤੇ ਹੁਣ ਵੀ ਨਾਮਧਾਰੀ ਹੀ ਆ। ਨਾਮਧਾਰੀ ਉਹ ਹੁੰਦੇ ਆ ਜਿਹੜੇ ਮਤਲਬ ਅੰਮ੍ਰਿਤ ਛਕਿਆ, ਜਿਹਨਾਂ ਨਾਮ ਜਪਣ ਵਾਲੇ, ਉਹਨਾਂ ਨੂੰ ਤਾਂ ਆਖਿਆ ਜਾਂਦਾ। ਅਸੀਂ ਅੰਮ੍ਰਿਤ ਵੀ ਛਕਾਇਆ ਜਾਂਦਾ।
ਤੁਹਾਡਾ ਸਾਲਾਨਾ ਸਮਾਗਮ ਕਰਾਇਆ ਜਾਂਦਾ?
ਸਾਲਾਨਾ, ਸਾਲ ਪਿੱਛੋਂ।
ਹਰ ਸਾਲ ਹੀ ਭੇਟਾ।
ਹਰ ਸਾਲ।
ਕਿਹੜੇ ਸੰਤ ਪਹੁੰਚਦੇ ਨੇ ਤੁਹਾਡੇ ਕੋਲ?
ਸਾਡੇ ਕੋਲ ਸੰਤ ਬਖਸ਼ੀਸ਼ ਸਿੰਘ ਹੋਣੀ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਹੋਠੀਆਂ ਦੇ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਨਰਵਾਲ ਸਿੰਘ ਜੀ।
ਕਿਹੜਾ ਨਗਰ ਹੈ?
ਚੋਹਲਾ ਸਾਹਿਬ।
ਇੱਥੇ ਸਮਾਗਮ ਕਰਵਾ ਗਏ ਆ, ਸੁਖਮਨੀ ਸਾਹਿਬ ਦੇ ਭੋਗ ਪਾ ਗਏ ਆ, ਲੰਗਰ ਚੱਲ ਰਿਹਾ ਵਾ।
ਹਾਂਜੀ।
ਕਿਹੜੀ ਸੰਪਰਦਾ ਵੱਲੋਂ ਮੇਲਾ ਕਰਾਇਆ ਜਾਂਦਾ?
ਇਹ ਨਾਮਧਾਰੀ ਸੰਸਥਾ, ਨਾਮਧਾਰੀ ਤੇ ਜੋ ਵੀ ਹੈ, ਇਹ ਸ਼ੁਰੂ ਤੋਂ ਹੀ ਇਸ ਘਰ ਦੇ ਵਿੱਚ ਨਾਮਧਾਰੀਆਂ ਦਾ ਬਹੁਤ ਮਤਲਬ ਆਉਣਾ ਜਾਣਾ ਰਿਹਾ ਤੇ ਨਾਮਧਾਰੀ ਸੰਸਥਾ ਨਾਲ ਨਾਲ ਹੀ ਰਹਿੰਦੇ ਆ ਇਹ। ਤੇ ਹੁਣ ਵੀ ਸੰਤ ਸਾਡੇ ਇਸ ਟਾਈਮ ਤੇ ਗੱਦੀ ਦੇ ਜਿਹੜੇ ਆ ਨਾਮਧਾਰੀ ਆ ਬਾਬਾ ਬਖਸ਼ੀਸ਼ ਸਿੰਘ, ਤੇ ਉਹਨਾਂ ਦੀ ਰਹਿਨਮਾਈ ਹੇਠ ਇਹ ਮੇਲਾ ਹੁੰਦਾ।
ਕਿੱਥੋਂ ਦੇ ਰਹਿਣ ਵਾਲੇ ਸੰਤ?
ਇਹ ਪਿੰਡ ਹੋਠੀਆਂ, ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਸਾਲਾਨਾ ਮੇਲਾ ਕਰਵਾਇਆ ਜਾਂਦਾ ਹੈ?
ਹਾਂਜੀ, ਹਰ ਸਾਲ ਜੀ।
ਜੀ ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ।
ਕਿਹੜਾ ਨਗਰ ਹੈ?
ਮੇਰਾ ਹਾਂਸਪੁਰ।
ਹਰਿਆਣੇ 'ਚ।
ਹਰਿਆਣੇ 'ਚ ਫਤਿਹਾਬਾਦ ਜ਼ਿਲ੍ਹਾ।
ਕਿਹੜੇ ਨਗਰ ਵਿੱਚ ਸਮਾਗਮ ਕਰਵਾਇਆ ਗਿਆ ਜੀ?
ਸਮਾਗਮ ਚੋਹਲਾ ਸਾਹਿਬ ਵਿੱਚ, ਚੋਹਲਾ ਗੁਰੂ ਕਾ ਉੱਲਾ।
ਕਿਹੜੇ ਸੰਤਾਂ ਵੱਲੋਂ ਹਰ ਸਾਲ ਸਮਾਗਮ ਕਰਵਾਇਆ ਜਾਂਦਾ?
ਸਮਾਗਮ ਬਾਪੂ ਬਖਸ਼ੀਸ਼ ਸਿੰਘ ਜੀ ਵੱਲੋਂ ਕਰਾਇਆ ਜਾਂਦਾ।
ਕਿੱਥੋਂ ਦੇ ਰਹਿਣ ਵਾਲੇ?
ਇਹ ਹੋਠੀਆਂ ਪਿੰਡ ਦੇ ਰਹਿਣ ਵਾਲੇ ਆ ਮਹਾਂਪੁਰਸ਼।
ਇਹ ਸਮਾਗਮ ਸਾਲਾਨਾ ਕਰਾਇਆ ਜਾਂਦਾ?
ਹਾਂ, ਸਾਲਾਨਾ ਕਰਾਇਆ ਜਾਂਦਾ ਜੀ।
ਕਿਸ ਖੁਸ਼ੀ ਵਿੱਚ ਸਮਾਗਮ ਕਰਵਾਇਆ ਜਾਂਦਾ?
ਇਹ ਮਹਾਂਪੁਰਸ਼ਾਂ ਦੀ ਗੁਰਪ੍ਰਣਾਲੀ ਪਿੱਛੋਂ ਹੀ ਰੀਤ ਚੱਲਦੀ ਆਉਂਦੀ ਮਹਾਂਪੁਰਸ਼ਾਂ ਦੀ। ਪਹਿਲੋਂ ਵੱਡੇ ਮਹਾਂਪੁਰਸ਼ ਸੀ, ਉਹ ਚੱਲਦੇ ਆਉਂਦੇ, ਸੰਤ ਲਛਮਣ ਸਿੰਘ ਜੀ ਹੁੰਦੇ ਸੀ, ਕਰਤਾਰ ਸਿੰਘ ਜੀ ਹੁੰਦੇ ਸੀ। ਕਰਤਾਰ ਸਿੰਘ ਦੀ ਬਰਸੀ ਚੋਹਲਾ ਸਾਹਿਬ ਦੇ ਵਿੱਚ ਸੁਰਿੰਦਰ ਸਿੰਘ ਸਨ ਆਫ ਦਸੌਂਧਾ ਸਿੰਘ ਸੰਧੂ, ਇਹ ਪਰਿਵਾਰ ਚੋਹਲਾ ਸਾਹਿਬ ਸਹਿਜਰਿਕ ਬਸਤੀ ਵਿੱਚ ਕਰਾਉਂਦਾ ਜੀ।
ਤੇ ਜਿਹੜੀ ਆਪਣੇ ਸੰਤ ਲਛਮਣ ਸਿੰਘ ਦੀ ਬਰਸੀ ਆ, ਉਹ ਮਾਲਵੇ ਵਿੱਚ, ਮਾਲਵੇ ਵਾਲੇ ਜਿਸ ਤਰ੍ਹਾਂ ਅਸੀਂ ਸੰਗਤ ਆਈ ਉਹ ਉੱਥੇ ਕਰਾਉਂਦੇ ਆ। ਤੇ ਅੱਜ ਇਹ ਸਮਾਗਮ ਮਤਲਬ ਚੋਹਲਾ ਸਾਹਿਬ ਵਿੱਚ ਬਾਪੂ ਬਖਸ਼ੀਸ਼ ਸਿੰਘ ਦੀ ਦੇਖ ਰੇਖ ਵਿੱਚ ਬਾਬਾ ਕਰਤਾਰ ਸਿੰਘ ਦੀ ਬਰਸੀ ਮਨਾਈ ਗਈ ਆ ਤੇ ਸੰਗਤਾਂ ਮਾਲਵੇ ਚੋਂ ਤੇ ਇੱਥੋਂ ਮਾਝੇ ਚੋਂ ਇਕੱਠੀਆਂ ਹੋ ਕੇ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਗਈ ਹੈ ਜੀ।
ਬਾਬਾ ਕਰਤਾਰ ਸਿੰਘ।
ਸਾਲਾਨਾ ਮਨਾਈ ਜਾਂਦੀ ਬਰਸੀ?
ਸਾਲਾਨਾ ਬਰਸੀ ਮਨਾਈ ਜਾਂਦੀ ਹਰ ਸਾਲ। ਸੁਰਿੰਦਰ ਸਿੰਘ ਪੁੱਤਰ ਦਸੌਂਧਾ ਸਿੰਘ ਪਿੰਡ ਚੋਹਲਾ ਸਾਹਿਬ ਵਾਲੇ ਇਹ ਹਰ ਸਾਲ ਸੱਠ ਸਾਲ ਤੋਂ ਸੇਵਾ ਕਰਦੇ ਆ ਰਹੇ ਆ ਤੇ ਇਹ ਬਰਸੀ ਮਨਾਉਂਦੇ ਆ ਜੀ।
ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਜੀ ਸਾਡੇ ਦੇ ਸੰਤਾਂ ਦਾ ਉਪਦੇਸ਼ ਇਹੀ ਹੋਇਆ ਜੀ, ਵਾਹਿਗੁਰੂ ਵਾਹਿਗੁਰੂ ਜਪੋ ਤੇ ਕਿਰਤ ਕਰੋ ਤੇ ਵੰਡ ਛਕੋ ਤੇ ਇਸ ਤਰ੍ਹਾਂ ਮਤਲਬ ਵੀ ਭਲਾ ਕਰੋ ਸਭ ਦਾ ਜੀ।
ਅੰਮ੍ਰਿਤ ਛਕੋ, ਨਾਮ ਜਪੋ।
ਹਾਂ ਜੀ, ਨਾਮ ਜਪੋ, ਅੰਮ੍ਰਿਤ ਛਕੋ।